ਦੇ ਹੀ ਨਹੀਂ ਕਿ सनी ਦਾ ਮੈਡੀਕਲ ਲੇਟ ਕਰਾ ਰਹੇ ਹਨ ਉਹਨਾਂ ਅਦਾਲਤ ਦੀ ਜਿਹੜੀ ਹੈ ਹੁਕਮ ਦੀ ਅਧੂਲੀ ਵੀ ਕੀਤੀ ਹੈ 12 ਵਾਲੇ ਦੀ 16 ਵਾਲੇ ਦੀ ਇਹਨਾਂ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਮੈਡੀਕਲ ਨਹੀਂ ਕਰਾਇਆ ਅੱਜ ਵੀ ਮੈਡੀਕਲ ਕਰਵਾਉਣ ਦੇ ਆਏ ਨੇ ਤੇ ਵੇਖੋ ਇੱਕੋ ਮੈਡੀਕਲ ਕਰਾਇਆ ਪਰਿਵਾਰ ਆਇਆ ਉਹਨਾਂ ਨੂੰ ਮਿਲਣ ਦੇ ਪਿਛਲੇ ਬੰਦੇ ਉਹ ਕੱਢ ਕੇ ਲੈ ਗਏ ਇਸ ਕਰਕੇ ਕੋਈ ਕਹ ਨਹੀਂ ਸਕਦੇ ਕਿ ਜਿਹੜਾ ਮੈਡੀਕਲ ਕਰਾਇਆ ਉਹ ਸਹੀ ਸਲਾਮਤ ਕਰਾਇਆ ਹੋਇਆ ਹੈ। ਏ ਸੋਨਿਆ ਇਹ ਤਿੰਨ ਬੰਦੇ ਉਹ ਉਥੇ ਜੇਲ੍ਹ ਦੇ ਵਿੱਚ ਨੇ ਜਿਨ੍ਹਾਂ ਦਾ ਪਿਛਲਾ ਪਸ਼ੋਕਰ ਜਿਹੜਾ ਬੜਾ ਖਤਰਨਾਕ ਰਿਆ ਜਿਨ੍ਹਾਂ ਦੇ ਸੂਬਾ ਸਰਾਂਧ ਜਿਹੜਾ ਆਪਣੇ ਆਪ ਨੂੰ ਖਵਾਉਂਦਾ ਉਹਦੇ ਨਾਂ ਤੋਂ ਤੁਸੀਂ ਸੂਬਾ ਸਿੰਘ ਤੇ ਬੜੇ ਬੰਦੇ ਨੇ ਜੀ ਪਰ ਸੂਬਾ ਸਰਾਂਧ ਖਵਾਉਣਾ ਉਹ ਕਿੱਡਾ ਆਪਣੇ ਜ਼ਾਲਮ ਅਸਰ ਹੋ ਗਿਆ ਜਿੰਨੇ ਤੇ ਨਾਲ ਜਿਹੜੇ ਡੀਐਸਪੀ ਅਗਰਵਚਨ ਸਿੰਘ ਉਹ ਵੀ ਆਪਣੇ ਆਪ ਨੂੰ ਬਾਬੇ ਮਾਨਮੋਚਾਲ ਦਾ ਨਾਂ ਨਾਲ ਲਾ ਕੇ ਤੇ ਗਰਵਚਨ ਨੂੰ ਮਾਨਮੋਚਾਲ ਖਾਉਂਦਾ ਜੀ ਹੁਣ 10 ਤਰੀਕ ਨੂੰ ਸਥਾਨੀ ਤੇ ਹਮਲਾ ਹੁੰਦਾ 11 ਤਰੀਕ ਨੂੰ ਪਤਾ ਲੱਗਦਾ 11 ਤਰੀਕ ਨੂੰ ਇਹਦੇ ਬ੍ਰਦਰ ਆਉਂਦੇ ਮੁਲਾਕਾਤ ਨਹੀਂ ਹੁੰਦੀ ਅਸੀਂ 12 ਨੂੰ ਇੱਕ ਐਪਲੀਕੇਸ਼ਨ ਦਿੰਨੇ ਆ ਉਥੇ ਅਮਰਸਰ ਪ੍ਰੋਪਰ ਡਾਇਰੈਕਸ਼ਨ ਹੁੰਦੀ ਆ ਸਟੂਡੈਂਟ ਜੇਲ ਪਟਿਆਲਾ ਨੂੰ ਕਿ ਇਹਨਾਂ ਦੀ ਮੁਲਾਕਾਤ ਕਰਵਾਈ ਜਾਵੇ ਇਨੂੰ ਜੇ ਮੈਡੀਕਲ ਹੈਲਪ ਦੀ ਲੋੜ ਹੈ ਹਸਪਟਲਾਈਜੇਸ਼ਨ ਕਰਨ ਦੀ ਲੋੜ ਹੈ ਉਹ ਹਸਪਟਲਾਈਜ਼ ਕੀਤਾ ਜਾਵੇ ਤੇ ਇਹਦੀ ਸਟੇਟਸ ਰਿਪੋਰਟ ਜਿਹੜੀ ਆ ਉਹ ਸਾਨੂੰ ਸਬਮਿਟ ਕੀਤੀ ਜਾਵੇ ਕੋਈ ਜਿਹੜਾ ਵਾ ਜੀ ਇਹਦੇ ਤੇ ਅਮਲ ਨਹੀਂ ਕੀਤਾ ਫਿਰ ਜਦੋਂ ਸੰਗਰੂਰ ਸ਼ਿਫਟ ਕਰਤਾ 16 ਨੂੰ ਫਿਰ ਐਪਲੀਕੇਸ਼ਨ ਦੇਣੀ ਜੀ 16 ਨੂੰ ਜਿਹੜਾ ਇਹਨੂੰ ਜਿਹੜਾ ਸੰਗਰੂਰ ਸ਼ਿਫਟ ਕਰ ਦਿੱਤਾ ਸੰਗਰੂਰ ਜਿਹੜਾ ਵਾ ਉਹਨਾਂ ਨੂੰ ਸਬਡਿਵਿਡੈਂਟ ਜੇਲ ਸੰਗਰੂਰ ਨੂੰ ਜਿਹੜੀ ਡਾਇਰੈਕਸ਼ਨ ਕੀਤੀ ਜਾਵੇ ਇਹ ਇਹਦਾ ਪ੍ਰੋਪਰ ਮੈਡੀਕਲ ਜਿਹੜਾ ਉਹ ਕਰਵਾਉਣਾ ਤੇ ਹਰ ਇੱਕ ਜੇਲ੍ਹ ਦੇ ਵਿੱਚ ਪਹਿਲਾਂ ਭੇਜਣ ਤੋਂ ਪਹਿਲਾਂ ਬੰਦੇ ਦਾ ਮੈਡੀਕਲ ਹੋਣਾ ਜੀ ਜੀ ਕਿਉਂਕਿ ਕਿਸੇ ਸਟੂਡੈਂਟ ਦਾ ਆਪਣੇ ਜਿਵੇਂ ਲੈ ਲੈਣਾ ਜੀ ਬੰਦਾ ਜ਼ਖਮੀ ਹਾਲਤ ਦੇ ਵਿੱਚ ਆਇਆ ਜੀ ਤੇ ਸਟੂਡੈਂਟ ਜੇਲ੍ਹ ਨੇ ਆਪ ਮੈਡੀਕਲ ਕਰਾਉਣਾ ਮੈਡੀਕਲ ਜਿਹੜਾ ਅਫਸਰ ਹੈਗਾ ਜੇਲ੍ਹ ਦਾ ਉਹਦੇ ਕੋਲੋਂ ਜੀ ਨਾ 12 ਵਾਲੇ ਆਰਡਰ ਦੇ ਤੇ ਕੋਈ ਇੰਪਲੀਮੈਂਟੇਸ਼ਨ ਹੈ ਜੀ ਨਾ 16 ਵਾਲੇ ਵਾਲੇ ਆਰਡਰ ਤੇ ਅੱਜ ਜਾਣ ਕੇ 10 ਤਰੀਕ ਦੀਆਂ ਸੱਟਾਂ ਤੇ ਅੱਜ ਜਾਣ ਕੇ ਮੈਡੀਕਲ ਕਰਾਉਣ ਦੇ ਇਹ ਸਿਰਫ ਇਹ ਨਹੀਂ ਵੀ ਸਨੀ ਦਾ ਮੈਡੀਕਲ ਲੇਟ ਕਰਾ ਰਿਹਾ ਹੈ ਉਹਨਾਂ ਅਦਾਲਤ ਦੀ ਜਿਹੜੀ ਆ ਹੁਕਮ ਦੀ ਅਧੂਲੀ ਵੀ ਕੀਤੀ ਹੈ 12 ਵਾਲੇ ਦੀ 16 ਵਾਲੇ ਦੀ ਇਹ ਕਰਵਾਇਆ ਅਮਰਸਰ ਕੋਰਟ ਦੇ ਵਿੱਚੋਂ ਪਟਿਆਲਾ ਕੋਰਟ ਦੇ ਵਿੱਚ 15 ਤਰੀਕ ਨੂੰ ਆਰਡਰ ਹੋ ਗਿਆ ਜੀ ਜੀ ਪਟਿਆਲਾ ਕੋਰਟ ਦਾ ਆਰਡਰ ਵੀ ਨਹੀਂ ਉਹਨਾਂ ਜਿਹੜਾ ਮੰਨਿਆ ਅੱਜ ਉਹਨਾਂ ਨੇ ਉਸ ਕਰਕੇ ਅੱਜ ਲੈਂਦਾ ਵੀ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ 9-10 ਦਿਨ ਦੇ ਬਾਅਦ ਜਿਹੜੀਆਂ ਸੱਟਾਂ ਲੱਗੀਆਂ ਹੁੰਦਾ ਨਾ ਬਹੁਤ ਸਾਰੀਆਂ ਗੁੱਝੀਆਂ ਸੱਟਾਂ ਜਾਂ ਨੀਲ ਹੁੰਦੇ ਆ ਜੀ ਇਥੋਂ ਤੱਕ ਜਿਹੜੀਆਂ ਰਗੜਾਂ ਵੀ ਹੁੰਦੀਆਂ ਉਹ ਵੀ ਜਿਹੜੀਆਂ ਉਹ ਡਿਲੀਊਟ ਹੋ ਜਾਂਦੀਆਂ ਉਹ ਆਉਂਦੀਆਂ ਨਹੀਂ ਮੈਡੀਕਲ ਦੇ ਵਿੱਚ ਇਹਨਾਂ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਡੀਕਲ ਨਹੀਂ ਕਰਵਾਇਆ ਅੱਜ ਵੀ ਮੈਡੀਕਲ ਕਰਵਾਉਣ ਦੇ ਆਏ ਨੇ ਤੇ ਵੇਖੋ ਇਥੋਂ ਮੈਡੀਕਲ ਕਰਵਾਇਆ ਪਰਿਵਾਰ ਆਇਆ ਉਹਨਾਂ ਨੂੰ ਮਿਲਣ ਦਿਓ ਪਿਛਲੇ ਬੰਨਿਓ ਕੱਢ ਕੇ ਲੈ ਗਏ ਨੇ ਇਸ ਕਰਕੇ ਕੋਈ ਕਹਿ ਨਹੀਂ ਸਕਦੇ ਵੀ ਜਿਹੜਾ ਮੈਡੀਕਲ ਕਰਾਇਆ ਉਹ ਸਹੀ ਸਲਾਮਤ ਕਰਾਇਆ ਹੋਊਗਾ ਸਰ ਜਿਸ ਤਰ੍ਹਾਂ ਜਦੋਂ ਮਾਨਯੋਗ ਅਦਾਲਤ ਦਾ ਫੈਸਲਾ ਹੁੰਦਾ ਕਿ ਉਹਨੂੰ ਜੇਲ੍ਹ ਭੇਜਿਆ ਜਾਂਦਾ ਉਹਨੂੰ ਸਜ਼ਾ ਦੇ ਲਈ ਪਰ ਉੱਥੇ ਇਸ ਤਰ੍ਹਾਂ ਦਾ ਹਮਲਾ ਹੋਣਾ ਉਸ ਚੀਜ਼ ਨੂੰ ਕਿਵੇਂ ਇਹ ਬੇਹਦ ਮਾੜੀ ਗੱਲ ਹੈ ਜੀ ਵੇਖੋ ਇਸ ਚੀਜ਼ ਦਾ ਇੱਕ ਬੰਦਾ ਦੋਸ਼ੀ ਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ੍ਹ ਨੇ ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸੁਪਰਡੈਂਟ ਜੇਲ੍ਹ ਨੇ ਲੈਣਾ ਇਹ ਬਾਇਸਡ ਨਹੀਂ ਹੋ ਸਕਦਾ ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਹ ਉਸ ਪਰਚੇ ਦੇ ਵਿੱਚ ਆਉਣੀ ਹੈ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿਦਾਂ ਦਾ ਤਸਰ ਜਿਹੜਾ ਕੀਤਾ ਗਿਆ ਉਹ ਇਹ ਉਹਨਾਂ ਦੇ ਜਿਹੜੇ ਪਰਿਵਾਰ ਕੋ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਤੋਹਿਆ ਵੀ ਹੋਊਗਾ ਬੇਅਦਬੀ ਵੀ ਕੀਤੀ ਹੋਊਗੀ ਪਰਿਵਾਰ ਕੇ ਮੈਂਬਰ ਕੱਲ ਮਿਲ ਕੇ ਆਏ ਹਰਦੀਪ ਮਿਲ ਕੇ ਆਇਆ ਮੇਰੇ ਖਿਆਲ ਜੀ ਤੇ ਜੋ ਕਹਿ ਰਹੇ ਨੇ ਉਹ ਠੀਕ ਹੈ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਨੀ ਅਜੇ ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ ਜੋ ਉਹਨੇ ਦੱਸਿਆ ਉਹਨਾਂ ਬਾਹਰ ਰਾਨ ਕੇ ਦੱਸਿਆ ਹਾਂ ਉਹਦਾ ਜੀ ਕੋਰਟ ਦੇ ਆਰਡਰ ਹੋਏ ਸੀਗੇ ਕਿ ਸੰਦੀਪ ਸਣੀ ਜੀ ਦਾ ਮੈਡੀਕਲ ਕਰਨਾ ਹੈ ਉਹ ਮੈਡੀਕਲ ਤਿੰਨ ਡਾਕਟਰ ਦੇ ਬੋਰਡ ਵੱਲੋਂ ਕੀਤਾ ਗਿਆ ਤੇ ਉਹਦੀ ਰਿਪੋਰਟ ਹਲੇ ਉਹ ਪ੍ਰੀਪੇਅਰ ਕਰ ਰਹੇ ਆ ਜੋ ਵੀ ਰਿਪੋਰਟ ਹੋਏਗੀ ਉਹ ਫਿਰ ਅਸੀਂ ਕੰਸਰਨਡ ਅਥਾਰਟੀਆਂ ਨੂੰ ਭੇਜ ਦਾਂਗੇ ਕਿਹੜੇ ਕਿਹੜੇ ਡਾਕਟਰਾਂ ਦਾ ਬੋਰਡ ਬਣਿਆ ਜੀ ਕਿਹੜੇ ਕਿਹੜੇ ਡਾਕਟਰ ਸਪੈਸ਼ਲਿਸਟ ਦੇ ਉਹਦੇ ਵਿੱਚ ਤਿੰਨ ਡਾਕਟਰ ਸੀਗੇ ਜੀ ਇੱਕ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੀਡੀਸ਼ੀਅਨ ਡਾਕਟਰ ਪੂਨਮ ਤੀ ਸਰਜਨਸੀ ਔਰ ਇੱਕ ਮੇਰਾ ਨਾਮ ਸੀਗਾ ਜੀ ਡਾਕਟਰ ਰਾਹੁਲ ਮੈਂ ਮੈ ਫਿਜ਼ੀਸ਼ੀਅਨ ਇੱਕ ਕਦੋਂ ਤੱਕ ਜਿਹੜੀ ਰਿਪੋਰਟ ਹੈ ਤਿਆਰ ਹੋ ਕੇ ਤੁਸੀਂ ਕਿੱਥੇ ਕੋਰਟ ਤੇ ਸਬਮਿਟ ਕਰਾਉਗੇ ਜੇ ਜੇ ਉਹ ਚਲਦਾ ਇੱਕ ਸਾਨੂੰ ਜੀ ਕੋਰਟ ਦੇ ਆਰਡਰ ਆਏ ਨੇ ਤੇ ਉਸੇ ਉਹ ਜਿਸ ਚੈਨਲ ਦੇ थ्रू ਕੋਈ ਵੀ ਜਦੋਂ ਕੋਈ ਇਨਕੁਆਇਰੀ ਹੁੰਦੀ ਹੈ ਜਾਂ ਕੋਈ ਮੈਡੀਕਲ ਹੁੰਦਾ ਜਿਸ ਚੈਨਲ ਦੇ थ्रू ਆਇਆ ਹੁੰਦਾ ਉਸੇ ਚੈਨਲ ਦੇ थ्रू ਅਸੀਂ ਬੈਕਗ੍ਰਾਉਂਡ ਨੂੰ ਭੇਜਦੇ ਜੇਕਰ ਉਧਰਦਾਂ ਨਾਲ ਕੀਤੀ ਜਾਵੇ ਕਿਸ ਤਰ੍ਹਾਂ ਦੀ ਪੋਜੀਸ਼ਨ ਸੀ ਜੀ ਸਰ ਫਿਲਹਾਲ ਪੋਜੀਸ਼ਨ ਜੀ ਐਕਚੁਅਲੀ ਹੁਣ ਬੋਰਡ ਮੈਂਬਰਸ ਨੇ ਅਸੀਂ ਸਾਰਾ ਕੁਝ ਦੇਖਿਆ ਕੁਝ ਉਹਨਾਂ ਦੇ ਐਕਸ-ਰੇਜ਼ ਔਰ ਕੁਝ ਸੀਟੀ ਸਕੈਨਸ ਵਗੈਰਾ ਐਡਵਾਈਸ ਕੀਤੇ ਗਏ ਨੇ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰਲੀ ਕਮੈਂਟ ਕੀਤਾ ਜਾ ਸਕਦਾ ਹੈ